ਦੋਸਤੋ, ਬਾਹਰ ਦੀਆਂ ਚਾਕਲੇਟਾਂ ਖਿਲਾਉਣ ਤੋਂ ਚੰਗਾ ਤੁਸੀਂ ਵੀ ਸਾਡੇ ਤਰੀਕੇ ਨਾਲ ਘਰ ਹੀ chocolate ਬਣਾ ਕੇ ਦਿਓ ਬੱਚਿਆਂ ਨੂੰ, ਕਿਉਂਕਿ ਜਿੰਨਾ ਤੁਸੀਂ ਘਰ ਹੈਲਦੀ ਚੀਜ਼ਾਂ ਖਵਾ ਸਕਦੇ ਹੋ, ਬੈਸਟ ਹੈ ਕਿ ਤੁਸੀਂ ਆਪ ਬਣਾ ਕੇ ਦਿਓ। ਆਪਣੀ ਹੱਥੀਂ ਚੀਜ਼ ਬਣਾਈ ਚੀਜ਼ ਜਿਹੜੀ ਹੈਗੀ ਹੈ, ਤੁਸੀਂ ਬੇਝਿਜਕ ਖਵਾ ਸਕਦੇ ਹੋ। ਬਾਹਰਲੀ ਚੀਜ਼ਾਂ ਦਾ ਪਤਾ ਨਹੀਂ ਕਿੰਨੇ ਕਿੰਨੇ ਇਨਗਰੀਡੀਐਂਟਸ ਬਣ ਜਾਣ। ਦੋਸਤੋ, ਅੱਜ ਬਣਾਉਣ ਜਾ ਰਹੇ ਹਾਂ ਆਪਾਂ ਇੱਕ ਡਰਾਈ ਫਰੂਟ ਮਿਕਸ chocolate, ਜਿਹਦੇ ਵਿੱਚ ਆਪਾਂ ਦੋ ਕੰਪਾਊਂਡ ਲਏ ਆ। ਇੱਕ ਹੈਗਾ ਵਾਈਟ ਕੰਪਾਊਂਡ, ਆਹ ਜਿਹੜਾ ਹੈਗਾ ਵਾਈਟ ਕੰਪਾਊਂਡ, ਇਹ 'ਚ ਮਿਲਕ ਸੋਲਿਡਸ ਆ ਸਾਰੇ। ਇੱਕ ਲਿਆ ਡਾਰਕ ਕੰਪਾਊਂਡ, ਇਹ ਬਿਲਕੁਲ ਹੀ ਪਿਓਰ ਕੋਕੋਆ ਹੁੰਦਾ ਆ। ਉਹਦੇ ਵਿੱਚ ਆਪਾਂ ਮਿਕਸ ਕਰਾਂਗੇ ਕ੍ਰੈਨਬੇਰੀਜ਼। ਦੇਖੋ, ਹੈਲਦੀ ਚੀਜ਼ ਪਾਓਗੇ, ਕ੍ਰੈਨਬੇਰੀਜ਼ ਐਂਟੀਆਕਸੀਡੈਂਟਸ ਦਾ ਭਰਪੂਰ ਹੈ, ਤੇ ਬਦਾਮ, ਇਹ ਬਦਾਮ ਦਿਮਾਗ ਵਾਸਤੇ ਸਾਰਿਆਂ ਨੂੰ ਪਤਾ ਹੈ ਕਿ ਬਹੁਤ ਵਧੀਆ, ਤੇ ਨਾਲ ਆਪਾਂ ਪਾਵਾਂਗੇ ਕਾਜੂ। ਇਹਨਾਂ ਸਾਰਿਆਂ ਨੂੰ ਪਹਿਲਾਂ ਛੋਟਾ ਛੋਟਾ ਆਪਾਂ ਚੌਪ ਕਰ ਲੈਂਦੇ ਆ, ਫਿਰ ਅੱਗੇ ਦੱਸਦੇ ਹਾਂ ਕਿਵੇਂ ਕਰਨਾ।
ਇਹ ਵਾਈਟ ਔਰ ਬਲੈਕ chocolate ਨੂੰ ਇਹ ਛੋਟੇ ਛੋਟੇ ਪੀਸਾਂ ਵਿੱਚ ਕੱਟ ਰਹੇ ਹਾਂ ਤਾਂ ਜੋ ਇਹ ਜਲਦੀ ਮੈਲਟ ਹੋਵੇ। ਕੜਾਈ ਦੇ ਵਿੱਚ ਪਾਤਾ ਹੈ ਤੇ ਹੁਣ ਇਹਨੂੰ ਮੈਲਟ ਕਰਾਂਗੇ। ਆ ਦੇਖੋ ਜੀ, chocolate ਬਿਲਕੁਲ ਮੈਲਟ ਹੋ ਰਹੀ ਹੈ। ਇਹਨੂੰ ਬਿਲਕੁਲ ਲੋ ਫਲੇਮ ਤੇ ਰੱਖਣਾ ਹੈ। ਇਹ ਜਿਹੜਾ ਅਸੀਂ ਡਰਾਈ ਫਰੂਟ ਕੱਟਿਆ ਸੀਗਾ, ਇਹ ਹੁਣ ਸਾਰਾ ਹੀ ਅਸੀਂ ਇਹਦੇ ਵਿੱਚ ਮਿਕਸ ਕਰਾਂਗੇ। ਆ ਦੇਖੋ, ਇਹ ਮਿਕਸ ਹੋ ਰਿਹਾ ਹੈ। ਆਪਣੀ ਮਰਜ਼ੀ ਨਾਲ ਵੀ ਤੁਸੀਂ ਵੱਧ ਘੱਟ ਪਾ ਸਕਦੇ ਹੋ। ਅਗਰ ਤੁਹਾਨੂੰ ਜ਼ਰੂਰਤ ਹੈ ਕਿ ਤੁਸੀਂ ਹੋਰ ਪਾਣਾ ਹੈ ਤਾਂ ਤੁਸੀਂ ਹੋਰ ਪਾ ਸਕਦੇ ਹੋ। ਇਹਨੂੰ ਟਰੇ ਦੇ ਵਿੱਚ ਪਾਵਾਂਗੇ। ਆ ਦੇਖੋ, ਇੱਦਾਂ ਟਰੇ ਦੇ ਵਿੱਚ ਪੂਰੀ ਵਿਛਾ ਲੈਣੀ ਹੈ। 15 ਮਿੰਟਾਂ ਦੇ ਬਾਅਦ ਅਸੀਂ ਇਹ ਟਰੇ ਬਾਹਰ ਕੱਢੀ ਹੈ ਤੇ chocolate ਬਣ ਕੇ ਬਿਲਕੁਲ ਰੈਡੀ ਹੈ। ਇਹਨੂੰ ਅਸੀਂ ਹੁਣ ਕੱਟਦੇ ਹਾਂ।
ਪਹਿਲਾਂ ਕੱਟ ਲਾ ਲਈਏ।
ਦੇਖੋ ਜੀ, ਫਾਈਨਲ ਰਿਜ਼ਲਟ ਸਾਡਾ chocolate ਬਣ ਕੇ ਬਿਲਕੁਲ ਤਿਆਰ ਹੈ। ਇਹ ਤੁਸੀਂ ਬੱਚਿਆਂ ਨੂੰ ਵੀ ਖਿਲਾ ਸਕਦੇ ਹੋ। ਦੇਖੋ ਜੀ।